ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ compulsory ਦਾ ਆਪਾਂ ਜਿਹੜਾ ਗ੍ਰਾਮਰ ਵਾਲਾ ਪਾਰਟ ਆ ਉਹ ਲੈ ਕੇ ਆਏ ਹਾਂ। ਸੋ ਇਸ ਦੇ ਵਿੱਚ ਆਪਾਂ ਗ੍ਰਾਮਰ ਜਿਹੜੀ ਸੋਲਵ ਕਰਾਂਗੇ, 2016 ਤੋਂ ਲੈ ਕੇ 2024 ਤੱਕ ਦੇ ਜਿਹੜੇ ਐਗਜ਼ਾਮ ਹੋ ਚੁੱਕੇ ਨੇ, ਉਹਨਾਂ ਦੇ ਵਿੱਚ ਜਿਹੜੀ ਵੀ ਤੁਹਾਡੀ ਵਿਵਹਾਰਿਕ ਗ੍ਰਾਮਰ ਆਈ ਹੋਈ ਆ, ਠੀਕ ਆ, ਪੰਜਾਬੀ ਵਿਆਕਰਨ ਹੋਈ ਆ, ਵਿਆਕਰਨ ਆਪਾਂ ਟੋਟਲ ਸੋਲਵ ਕਰਾਂਗੇ ਤੇ ਕਾਫੀ ਜ਼ਿਆਦਾ ਤੁਹਾਡਾ ਮਟੀਰੀਅਲ ਆਪਾਂ ਨੇ ਅਪਲੋਡ ਕਰ ਰੱਖਿਆ। ਸੋ ਚੈਨਲ ਤੇ ਵਿਜ਼ਿਟ ਕਰਕੇ ਆਪਣੇ ਸਾਰੇ ਵੀਡੀਓਜ਼ ਨੂੰ ਵਾਚ ਕਰ ਸਕਦੇ ਹੋ। ਪਲੇਲਿਸਟ ਬਣੀ ਹੋਈ ਆ BA semester 5th, Punjab University Chandigarh. ਹਾਂਜੀ, ਜਿਵੇਂ 2024 ਦੇ ਵਿੱਚ ਆਇਆ ਹੋਇਆ, ਇਹਦੇ ਵਿੱਚ ਹੈ ਫਸਟ, ਸਾਡੇ ਪਿੰਡ ਦੇ ਮੁੰਡੇ ਖੇਡ ਰਹੇ ਹਨ। ਸੋ ਇਹਨੂੰ ਸਮਝਣਾ ਵੀ ਹੁੰਦਾ ਕੀ ਹੈ ਇਹ, ਬਾਕੀ ਜਿਵੇਂ ਮਰਜ਼ੀ ਤੁਹਾਨੂੰ ਕੁਐਸਚਨ ਬਣ ਕੇ ਆ ਜਾਏ, ਤੁਸੀਂ ਉਹਨੂੰ ਫਿਰ ਈਜ਼ੀਲੀ ਫਾਈਂਡ ਕਰ ਸਕੋਗੇ। ਨਾਂਵ ਵਾਕੰਸ਼ ਕੀ ਹੁੰਦਾ, ਨਾਮ ਕੀ ਹੁੰਦਾ, ਕਿਸੇ ਵੀ ਚੀਜ਼ ਦਾ ਨਾਮ ਉਹ ਆਪਾਂ ਨੇ ਦੱਸਣਾ, ਠੀਕ ਹੈ। ਮਤਲਬ ਕਿ ਇਸ ਲਾਈਨ ਦੇ ਵਿੱਚ ਜਿਹੜੇ ਵੀ ਨਾਮ ਨੇ ਉਹਨਾਂ ਨੂੰ ਆਪਾਂ ਨੇ ਕੱਢ ਕੇ ਲਿਖ ਦੇਣਾ ਬਸ, ਉਹ ਕੀ ਬਣ ਜਾਊਗਾ? ਨਾਂਵ ਵਾਕੰਸ਼ ਹੋ ਜਾਊਗਾ। ਜਿਵੇਂ ਸਾਡੇ ਪਿੰਡ ਦੇ ਮੁੰਡੇ ਖੇਡ ਰਹੇ ਹਨ, ਤਾਂ ਅਗਰ ਤੁਸੀਂ ਇਹ ਕਨਫਿਊਜ਼ ਹੁੰਦੇ ਹੋ ਕਿ ਨਾਂਵ ਵਾਕੰਸ਼ ਤੇ ਕਿਰਿਆ ਵਾਕੰਸ਼ ਨੂੰ ਕਿਵੇਂ ਨਿਖੇੜਨਾ, ਤਾਂ ਸਭ ਤੋਂ ਪਹਿਲਾਂ ਤੁਸੀਂ ਕਿਰਿਆ ਕੱਢ ਲਿਆ ਕਰੋ। ਕਿਰਿਆ ਜਦੋਂ ਸਾਈਡ 'ਤੇ ਨਿਕਲ ਗਈ, ਉਸ ਤੋਂ ਬਾਅਦ ਬਾਕੀ ਸਾਰਾ ਕੀ ਰਹਿ ਜਾਊਗਾ? ਨਾਂਵ ਵਾਕੰਸ਼ ਰਹਿ ਜਾਊਗਾ। ਹੁਣ ਜਿਵੇਂ ਇਹਦੇ ਵਿੱਚ ਖੇਡ, ਜਿਹੜੀ ਕਿ ਕੀ ਖੇਡ ਖੇਡ ਰਹੇ ਨੇ, ਉਹ ਕਰਮ ਹੋ ਗਿਆ ਇਹਨਾਂ ਦਾ, ਰਹੇ ਹਨ ਇਹ ਕੀ ਹੋ ਗਿਆ? ਕਿਰਿਆ ਹੋ ਗਈ। ਉਸ ਤੋਂ ਬਾਅਦ ਬਾਕੀ ਸਾਰਾ ਜਿਹੜਾ ਬਚ ਗਿਆ ਉਹ ਕੀ ਰਹਿ ਗਿਆ? ਨਾਂਵ ਵਾਕੰਸ਼ ਹੋ ਗਿਆ। ਹੁਣ ਇਹਦੇ ਵਿੱਚ ਹੋ ਗਿਆ ਸਾਡੇ ਪਿੰਡ ਦੇ ਮੁੰਡੇ, ਇਹ ਕੀ ਹੋ ਗਿਆ? ਨਾਂਵ ਵਾਕੰਸ਼ ਹੋ ਗਿਆ। ਉਸ ਤੋਂ ਅੱਗੇ ਹੈਗਾ ਜਿਹੜਾ ਨੈਕਸਟ ਆਇਆ ਹੋਇਆ, ਇਹਦੇ ਵਿੱਚ ਵਿਸ਼ੇਸ਼ਣ ਚੁਣਨਾ, 2024 ਔਰ 18 ਦੇ ਵਿੱਚ ਆਇਆ ਹੋਇਆ ਵਿਸ਼ੇਸ਼ਣ ਚੁਣਨਾ ਤੇ ਨਾਂਵ ਵਾਕੰਸ਼ ਚੁਣਨਾ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਵਿਸ਼ੇਸ਼ਣ ਚੁਣ ਲਾਂਗੇ, ਬਾਕੀ ਜਿਹੜਾ ਆਪਣਾ ਨਾਂਵ ਵਾਕੰਸ਼ ਰਹਿ ਜਾਊਗਾ ਤੇ ਬਾਕੀ ਜਿਹੜਾ ਪੋਰਸ਼ਨ ਰਹਿ ਜਾਊਗਾ ਉਹ ਕਿਰਿਆ ਹੋ ਜਾਊਗੀ। ਮੈਂ ਤੁਹਾਨੂੰ ਨਾਲ ਦੀ ਨਾਲ ਸਾਰੇ ਪਾਰਟ ਦੱਸ ਰਹੀ ਹਾਂ, ਠੀਕ ਹੈ। ਜਿਵੇਂ ਇਹਦੇ ਵਿੱਚ ਹੈਗਾ ਰਾਹ ਜਾਂਦੇ ਮੁੰਡੇ ਸ਼ਰਾਰਤਾਂ ਕਰਦੇ ਹਨ, ਤਾਂ ਇਹਦੇ ਵਿੱਚ ਨਾਂਵ ਵਾਕੰਸ਼ ਹੈਗਾ, ਤਾਂ ਇਹਦੇ ਵਿੱਚ ਨਾਂਵ ਵਾਕੰਸ਼ ਕੀ ਹੋ ਗਿਆ? ਰਾਹ ਜਾਂਦੇ ਮੁੰਡੇ, ਠੀਕ ਹੈ, ਰਾਹ ਜਾਂਦੇ ਮੁੰਡੇ, ਇਹ ਹੋ ਗਿਆ ਨਾਂਵ ਵਾਕੰਸ਼। ਹੁਣ ਇਹਦੇ ਵਿੱਚ ਵਿਸ਼ੇਸ਼ਣ ਕੀ ਹੋ ਗਿਆ? ਇੱਕ ਤਾਂ ਸ਼ਰਾਰਤਾਂ, ਇੱਕ ਮੁੰਡੇ, ਮੁੰਡਿਆਂ ਦੀ ਖਾਸੀਅਤ, ਵਿਸ਼ੇਸ਼ਣ ਕੀ ਹੁੰਦਾ ਵੀ ਜਿਹੜਾ ਨਾਮ ਤੋਂ ਪਹਿਲਾਂ ਆਉਂਦਾ ਹੁੰਦਾ, ਠੀਕ ਹੈ, ਨਾਮ ਤੋਂ ਪਹਿਲਾਂ ਕੋਈ ਖਾਸੀਅਤ ਦੱਸਦਾ। ਹੁਣ ਜਿਵੇਂ ਆਪਾਂ ਕਹਿ ਦਈਏ ਕਿ ਪੈਨ ਆ, ਆਪਾਂ ਕਹਿ ਦਾਂਗੇ ਵੀ ਹਰਾ ਪੈਨ ਹੈ, ਤਾਂ ਹਰਾ ਕੀ ਆ ਜਾਊਗਾ? ਤਾਂ ਵਿਸ਼ੇਸ਼ਣ ਆ ਜਾਊਗਾ। ਤਾਂ ਸੇਮ ਉਸੇ ਤਰੀਕੇ ਨਾਲ ਮੁੰਡੇ ਕਿਹੜੇ ਨੇ? ਉਹ ਰਾਹ ਜਾਂਦੇ ਨੇ, ਠੀਕ ਆ, ਰਾਹ ਜਾਂਦੇ ਨੇ। ਸ਼ਰਾਰਤਾਂ ਜਿਹੜੇ ਉਹ ਕਰ ਰਹੇ ਨੇ ਉਹਨੂੰ ਆਪਾਂ ਵਿਸ਼ੇਸ਼ਣ ਦੇ ਵਿੱਚ ਕਾਊਂਟ ਕਰ ਸਕਦੇ, ਬਟ ਇਹ ਨਹੀਂ ਬਣੂਗਾ ਕਿਉਂਕਿ ਸ਼ਰਾਰਤਾਂ ਤਾਂ ਉਹਨਾਂ ਦਾ ਕਰਮ ਹੋ ਗਿਆ ਵੀ ਕੀ ਕੰਮ ਕਰ ਰਹੇ ਨੇ ਉਹ, ਠੀਕ ਹੈ। ਜਿਵੇਂ ਇਹਦੇ ਵਿੱਚ ਖੇਡ ਰਹੇ ਸੀ ਤਾਂ ਇੱਥੇ ਸ਼ਰਾਰਤਾਂ ਕਰ ਰਹੇ ਨੇ, ਤਾਂ ਇਹਦੇ ਵਿੱਚ ਮੇਨ ਵਿਸ਼ੇਸ਼ਣ ਕੀ ਆਊਗਾ? ਰਾਹ ਜਾਂਦੇ। ਮੁੰਡਿਆਂ ਦੀ ਖਾਸੀਅਤ ਕੀ ਹੈ? ਕਿ ਉਹ ਰਾਹ ਜਾ ਰਹੇ ਨੇ, ਠੀਕ ਆ, ਰਾਹ ਜਾਂਦੇ, ਇਹ ਆ ਗਿਆ ਵਿਸ਼ੇਸ਼ਣ ਤੇ ਨਾਂਵ ਵਾਕੰਸ਼ ਹੋ ਗਿਆ ਰਾਹ ਜਾਂਦੇ ਮੁੰਡੇ। ਤੇ ਸ਼ਰਾਰਤ ਕੀ ਹੋ ਗਿਆ? ਕਰਮਵਾਚਕ ਹੋ ਗਿਆ। ਤੇ ਇਹਦੇ ਵਿੱਚ ਕਿਰਿਆ ਕੀ ਹੋ ਗਈ? ਕਰਦੇ ਹਨ, ਇਹ ਹੋ ਗਈ ਕਿਰਿਆ। ਜਿਹਦੇ ਵਿੱਚ ਆਪਾਂ ਸਹਾਇਕ ਕਿਰਿਆ ਦੱਸੀਏ, ਸਹਾਇਕ ਕਿਰਿਆ ਲਾਸਟ ਵਾਲਾ ਵਰਡ ਹੁੰਦਾ ਹੈ, ਹਨ, ਸੀ, ਸਨ, ਇਹ ਕੀ ਆ? ਸਹਾਇਕ ਕਿਰਿਆ ਹੁੰਦੀ ਆ, ਠੀਕ ਹੈ। ਹਾਂਜੀ, ਨੈਕਸਟ ਹੈਗਾ 2024 ਦੇ ਵਿੱਚ ਜਿਹੜਾ ਆਇਆ ਹੋਇਆ, ਇਹਦੇ ਵਿੱਚ ਮੁੱਖ ਕਿਰਿਆ ਤੇ ਸਹਾਇਕ ਕਿਰਿਆ ਦੱਸਣੀ ਆ। ਹੁਣ ਜਿਵੇਂ ਇਹਦੇ ਵਿੱਚ ਜੇ ਆਪਾਂ ਮੁੱਖ ਕਿਰਿਆ ਲਗਾਈਏ ਵੀ ਕੀ ਮੁੱਖ ਕਿਰਿਆ ਹੁੰਦੀ ਵੀ ਕੀ ਕੰਮ ਕਰ ਰਹੇ ਆ। ਹੁਣ ਇਹਦੇ ਵਿੱਚ ਮੁੱਖ ਕਿਰਿਆ ਕੀ ਸੀ? ਖੇਡ, ਠੀਕ ਹੈ। ਤੇ ਇਹਦੇ ਵਿੱਚ ਹੁਣ ਮੁੰਡਾ ਗੀਤ ਗਾਉਂਦਾ ਹੈ, ਤਾਂ ਮੁੰਡਾ ਕੀ ਕੀ ਕਰ ਰਿਹਾ? ਗਾਉਂਦਾ ਉਹ। ਤਾਂ ਗਾਉਂਦਾ ਕੀ ਹੋਊਗਾ? ਮੁੱਖ ਕਿਰਿਆ। ਸਹਾਇਕ ਕਿਰਿਆ ਕੀ ਆ ਗਈ? ਹੈ। ਸਹਾਇਕ ਕਿਰਿਆ ਬਸ ਤੁਸੀਂ ਯਾਦ ਰੱਖ ਲਓ ਵੀ ਕਿਹੜੇ ਕਿਹੜੇ ਨੇ ਉਹ। ਹੈ, ਹਨ, ਠੀਕ ਹੈ, ਸੀ, ਸਨ, ਇਹ ਸਾਰੇ ਕੀ ਨੇ? ਸਹਾਇਕ ਕਿਰਿਆ ਨੇ। ਉਸ ਤੋਂ ਅੱਗੇ ਹੈਗਾ ਇਹਦਾ ਮੇਲ ਠੀਕ ਕਰਨਾ, ਮਤਲਬ ਕਿ ਮੇਲ ਠੀਕ ਕਰਨਾ ਮੀਨਸ ਕਿ ਇਹਦੇ ਵਾਕ ਦੇ ਵਿੱਚ ਜਿਹੜਾ ਇਹਦੇ ਨਾਮ ਦੇ ਅਕੋਰਡਿੰਗ ਕਿਰਿਆ ਲੱਗੀ ਹੋਈ ਆ ਜਾਂ ਗਲਤ ਲੱਗੀ ਹੋਈ, ਉਹਨੂੰ ਆਪਾਂ ਨੇ ਦੇਖਣਾ। ਜੇ ਮੈਂ ਕਿਤਾਬ ਪੜ੍ਹਦਾ ਹੈ, ਆਪਾਂ ਇਹ ਕਦੇ ਨਹੀਂ ਕਹਿੰਦੇ ਹੈਗੇ ਕਿ ਮੈਂ ਕਿਤਾਬ ਪੜ੍ਹਦਾ ਹੈ, ਆਪਾਂ ਕਹਿੰਦੇ ਮੈਂ ਕਿਤਾਬ ਪੜ੍ਹਦਾ ਹਾਂ ਆਊਗਾ, ਠੀਕ ਹੈ। ਅਤੇ ਇਹਦੇ ਵਿੱਚ ਕੀ ਆਊਗਾ? ਹਾਂ। ਇਹਦੇ ਵਿੱਚ ਮਿਸਟੇਕ ਸੀ। ਮੇਲ ਠੀਕ ਕਰੋ, ਮਤਲਬ ਕਿ ਜਿਹੜਾ ਆਪਣਾ ਵਾਕ ਆ ਉਹ ਠੀਕ ਨਹੀਂ ਦਿੱਤਾ ਹੋਇਆ, ਉਹ ਗਲਤ ਹੈ, ਤਾਂ ਉਹਦੇ ਵਿੱਚ ਆਪਾਂ ਨੇ ਗਲਤੀ ਲੱਭ ਕੇ ਉਹਨੂੰ ਸਹੀ ਲਿਖਣਾ। ਮੈਂ ਕਿਤਾਬ ਪੜ੍ਹਦਾ ਹੈ ਨਹੀਂ, ਪੜ੍ਹਦਾ ਹਾਂ ਆਊਗਾ। ਇਹ ਵੀ 2024 ਦੇ ਵਿੱਚ ਆਇਆ ਹੋਇਆ। ਅੱਗੇ 2023 ਦੇ ਵਿੱਚ ਆਇਆ ਹੋਇਆ, ਉਹ ਕੁੜੀ ਤੇ ਮੁੰਡਾ ਹੱਸ ਰਹੇ ਹੈ। ਇੱਥੇ ਹੈ ਲਿਖਿਆ ਹੋਇਆ, ਇਹਨੂੰ ਵੀ ਵਾਕ ਨੂੰ ਸ਼ੁੱਧ ਕਰਕੇ ਲਿਖਣਾ। ਤਾਂ ਜਦੋਂ ਜਿਹੜੇ ਕਿ ਦੋ ਜਣੇ ਆ ਜਾਣਗੇ ਤਾਂ ਉਹ ਜਿਹੜਾ ਆਪਣਾ ਕਿਰਿਆ ਹੋਊਗੀ ਉਹ ਵੀ ਬਹੁਵਚਨ ਦੇ ਵਿੱਚ ਹੋਊਗੀ, ਕਿਉਂਕਿ ਇੱਕ ਵਚਨ ਨਹੀਂ ਹੈਗਾ। ਹੁਣ ਮੁੰਡਾ ਅਤੇ ਕੁੜੀ ਦੋ ਬਹੁਵਚਨ ਹੋ ਗਏ, ਤਾਂ ਜਿਹੜੀ ਕਿਰਿਆ ਉਹ ਵੀ ਬਹੁਵਚਨ ਦੇ ਵਿੱਚ ਜਾਊਗੀ। ਹੈ ਤਾਂ ਜਿਹੜੇ ਕਿ ਇੱਕ ਵਚਨ ਲਈ ਹੁੰਦਾ। ਤਾਂ ਇੱਥੇ ਆ ਜਾਊਗਾ ਉਹ ਮੁੰਡਾ ਅਤੇ ਕੁੜੀ ਹੱਸ ਰਹੇ ਹਨ ਆਊਗਾ। ਕੀ ਹੈ ਦੀ ਥਾਂ 'ਤੇ ਕੀ ਆਊਗਾ? ਹਨ ਆਊਗਾ। ਅੱਗੇ ਵੀ ਨਾਂਵ ਵਾਕੰਸ਼ ਦੇਣਾ, 2023 ਦੇ ਵਿੱਚ ਆਇਆ ਹੋਇਆ ਇਹ। ਜਦੋਂ ਮੇਰੇ ਭਰਾ ਨੂੰ ਭਰਾ ਨਹੀਂ ਸਮਝਦੇ, ਤਾਂ ਇਹਦੇ ਵਿੱਚ ਨਾਂਵ ਵਾਕੰਸ਼ ਦੇਣਾ, 2023 ਦੇ ਵਿੱਚ ਆਇਆ ਹੋਇਆ। ਤਾਂ ਇਹਦੇ ਵਿੱਚ ਕੀ ਆ ਜਾਊਗਾ? ਮੇਰੇ ਭਰਾ ਨੂੰ ਭਰਾ, ਠੀਕ ਹੈ, ਆ ਜਾਊਗਾ। ਤਾਂ ਇਹਦੇ ਵਿੱਚ ਜਿਹੜਾ ਨਾਂਵ ਵਾਕੰਸ਼ ਕੀ ਹੋ ਗਿਆ? ਮੇਰੇ ਭਰਾ ਨੂੰ ਭਰਾ, ਇਹ ਕੀ ਹੋ ਗਿਆ? ਨਾਂਵ ਵਾਕੰਸ਼ ਹੋ ਗਿਆ। 2023 ਦੇ ਵਿੱਚ ਆਇਆ ਹੋਇਆ। ਉਸ ਤੋਂ ਅੱਗੇ ਹੈਗਾ, ਹਾਂਜੀ, 2023 ਦੇ ਵਿੱਚ ਆਇਆ ਹੋਇਆ, ਮੁੱਖ ਕਿਰਿਆ ਨੂੰ ਅਲੱਗ ਕਰਕੇ ਲਿਖਣਾ। ਇਹਦੇ ਵਿੱਚ ਜਿਹੜੀ ਵੀ ਮੁੱਖ ਕਿਰਿਆ ਨੂੰ ਆਪਾਂ ਨੇ ਅਲੱਗ ਕੱਢਣਾ। ਜਿਵੇਂ ਸਹਾਇਕ ਕਿਰਿਆ ਤਾਂ ਮੈਂ ਤੁਹਾਨੂੰ ਦੱਸਤਾ ਕਿ ਸੀ, ਸਨ, ਹੈ, ਹਨ, ਇਹ ਕੀ ਨੇ? ਸਹਾਇਕ ਕਿਰਿਆ ਨੇ, ਹੈ ਨਾ। ਉਸ ਤੋਂ ਪਹਿਲਾਂ ਜਿਹੜੀ ਕਿ ਮੇਨ ਕੰਮ ਕੀ ਕਰਿਆ ਜਾ ਰਿਹਾ, ਉਹ ਕੀ ਹੋ ਗਿਆ? ਮੁੱਖ ਕਿਰਿਆ ਹੋ ਗਈ। ਤਾਂ ਜਿਵੇਂ ਇਹਦੇ ਵਿੱਚ ਹੈਗਾ, ਅਤੇ ਇਹ ਵੀ ਧਿਆਨ ਰੱਖਣਾ ਸਟੂਡੈਂਟਸ, ਜਿਹੜੇ ਤੁਹਾਨੂੰ ਇਹ ਸਾਰੇ ਆਪਾਂ ਗ੍ਰਾਮਰ ਸੋਲਵ ਕਰ ਰਹੇ ਹਾਂ, ਇਹ ਬਹੁਤ ਜ਼ਿਆਦਾ ਰਿਪੀਟਡ ਹੁੰਦੀ ਹੈ। ਤੁਸੀਂ ਖੁਦ ਦੇਖਿਓ ਵੀ ਜਿਹੜੇ ਇੱਕ ਇੱਕ ਕਈ ਸੈਂਟੈਂਸ ਨੇ 3-3 ਸਾਲ ਉਹ ਮਤਲਬ ਕਿ ਆਏ ਹੋਏ ਨੇ। ਤਾਂ ਅਗਰ ਤੁਸੀਂ ਇਹ ਸਾਰੀ ਗ੍ਰਾਮਰ ਨੂੰ ਸਮਝ ਲਓਗੇ ਤਾਂ ਤੁਹਾਡੇ ਜਿਹੜੇ ਪੰਜਾਬੀ ਵਿਆਕਰਨ ਦੇ ਵਿੱਚੋਂ ਸਾਰੇ ਨੰਬਰ ਜਿਹੜੇ ਕਿ ਫੁੱਲ ਆਉਣਗੇ, ਠੀਕ ਹੈ, ਬਿਲਕੁਲ ਤੁਹਾਡੀ ਕੋਈ ਮਿਸਟੇਕ ਨਹੀਂ ਹੋਊਗੀ। ਅਤੇ ਲੌਂਗ ਕੁਐਸਚਨ ਵੀ ਆਪਾਂ ਨੇ ਜਿਹੜੇ ਸੋਲਵ ਕਰ ਰੱਖੇ ਆ। ਹਾਂਜੀ, ਜੇਕਰ ਉਹ ਪੜ੍ਹਿਆ ਹੁੰਦਾ ਤਾਂ ਅਖਬਾਰ ਪੜ੍ਹ ਸਕਦਾ ਸੀ। ਜੇਕਰ ਉਹ ਪੜ੍ਹਿਆ ਹੁੰਦਾ ਤਾਂ ਅਖਬਾਰ ਪੜ੍ਹ ਸਕਦਾ ਸੀ। ਤਾਂ ਇਹਦੇ ਵਿੱਚ ਕੀ ਆ? ਪੜ੍ਹਿਆ ਅਤੇ ਪੜ੍ਹ, ਇਹ ਕੀ ਨੇ? ਮੁੱਖ ਕਿਰਿਆ ਨੇ, ਠੀਕ ਆ। ਪੜ੍ਹਿਆ ਅਤੇ ਪੜ੍ਹ ਮੁੱਖ ਕਿਰਿਆ ਨੇ, ਅਤੇ ਸੀ ਇਹਦੇ ਵਿੱਚ ਆ ਗਈ ਜਿਹੜੇ ਕਿ ਸਹਾਇਕ ਕਿਰਿਆ, ਠੀਕ ਹੈ। ਹਾਂਜੀ, ਉਸ ਤੋਂ ਅੱਗੇ ਹੈਗਾ ਨੰਬਰ 8 ਵਾਲਾ ਜਿਹੜਾ ਵਾਕ ਆ, ਚਾਰ ਉਸਦੀਆਂ ਧੀਆਂ ਸਨ ਅਤੇ ਦੋ ਛੋਟੇ ਪੁੱਤਰ ਸਨ। ਤਾਂ ਇਹਦੇ ਵਿੱਚ ਆਪਾਂ ਨੇ ਯੋਜਕ ਲਿਖਣਾ। ਤਾਂ ਯੋਜਕ ਕੀ ਹੁੰਦਾ? ਯੋਜਕ ਉਹ ਹੁੰਦਾ ਜਿਹੜਾ ਦੋ ਵਾਕਾਂ ਨੂੰ ਆਪਸ ਦੇ ਵਿੱਚ ਜੋੜਦਾ, ਠੀਕ ਹੈ। ਤਾਂ ਇਹਦੇ ਵਿੱਚ ਸਾਹਮਣੇ ਆਪਾਂ ਨੂੰ ਪਤਾ ਲੱਗ ਰਿਹਾ, ਚਾਰ ਉਸਦੀਆਂ ਧੀਆਂ ਅਤੇ, ਅਤੇ ਪਾਇਆ ਹੋਣਾ, ਤਾਂ ਅਤੇ ਕੀ ਹੈ? ਇਹ ਯੋਜਕ ਆ।
ਠੀਕ ਹੈ। ਤਾਂ ਇਹ 2023 ਦੇ ਵਿੱਚ, 21 ਦੇ ਵਿੱਚ ਔਰ 19 ਦੇ ਵਿੱਚ ਆਇਆ ਹੋਇਆ। ਤਾਂ ਅਤੇ ਕੀ ਆ ਗਿਆ? ਯੋਜਕ ਹੋ ਗਿਆ। ਉਸ ਤੋਂ ਅੱਗੇ ਹੈਗਾ ਜਿਹੜਾ 2022 ਦੇ ਵਿੱਚ ਆਇਆ ਹੋਇਆ, ਇਹਦੇ ਵਿੱਚ ਵੀ ਨਾਂਵ ਵਾਕੰਸ਼ ਦੱਸਣਾ ਆਪਾਂ ਨੇ। ਸਾਡੀ ਜਮਾਤ ਦੇ ਬੱਚੇ ਪੜ੍ਹ ਰਹੇ ਹਨ। ਤਾਂ ਇਹਦੇ ਵਿੱਚ ਜਿਹੜਾ ਪੜ੍ਹ, ਤਾਂ ਇਹ ਤਾਂ ਕਿਰਿਆ ਦੇ ਵਾਕ ਹੋ ਗਏ, ਪੜ੍ਹ ਮੁੱਖ ਕਿਰਿਆ ਹੋ ਗਈ, ਠੀਕ ਹੈ। ਉਸ ਤੋਂ ਬਾਅਦ ਹਨ ਆ ਜਿਹੜੇ ਸਹਾਇਕ ਕਿਰਿਆ ਹੋ ਗਈ। ਤਾਂ ਇਹਦੇ ਵਿੱਚ ਸਾਡੀ ਜਮਾਤ ਦੇ ਬੱਚੇ, ਇਹ ਕੀ ਆ ਗਿਆ? ਨਾਂਵ ਵਾਕੰਸ਼ ਆ ਗਿਆ, ਠੀਕ ਹੈ। ਤੇ ਜਿਵੇਂ ਇਹਦੇ ਵਿੱਚ ਰਿਹਾ, ਠੀਕ ਹੈ, ਇਹ ਵਾਲਾ ਕਿਰਿਆ ਜਿਵੇਂ ਮੁੱਖ ਕਿਰਿਆ ਤਾਂ ਪੜ੍ਹ ਹੋ ਗਈ, ਉਸ ਤੋਂ ਬਾਅਦ ਹਨ ਜਿਹੜੇ ਸਹਾਇਕ ਕਿਰਿਆ, ਜਿਹੜਾ ਰਿਹਾ, ਰਹੀ, ਠੀਕ ਹੈ, ਇਹ ਜਾਂ ਚੁੱਕਾ, ਚੁੱਕੀ, ਇਹ ਸਾਰੇ ਜਿਹੜੇ ਕਿ ਕਿਰਿਆ ਸੰਚਾਲਕ ਕਿਰਿਆ ਦੇ ਰੂਪ ਹੁੰਦੇ ਨੇ, ਇਹ ਸੰਚਾਲਕ ਕਿਰਿਆ। ਅੱਗੇ ਹੈਗਾ 2021, 22 ਔਰ 17 ਦੇ ਵਿੱਚ ਆਇਆ ਹੋਇਆ, ਮੈਂ ਦੋ ਕਾਪੀਆਂ ਤੇ ਇੱਕ ਪੈੱਨ ਖਰੀਦਿਆ। ਹਾਂਜੀ, ਇਹਦੇ ਵਿੱਚ ਹੈਗਾ ਮੈਂ ਦੋ ਕਾਪੀਆਂ ਤੇ ਇੱਕ ਪੈੱਨ ਖਰੀਦਿਆ। ਵਾਕ ਨੂੰ ਸ਼ੁੱਧ, ਖਰੀਦਿਆ, ਖਰੀਦਿਆ ਲਿਖਿਆ ਹੋਇਆ, ਖਰੀਦਿਆ ਆਊਗਾ, ਠੀਕ ਹੈ। ਤਾਂ ਇਹਨੂੰ ਸ਼ੁੱਧ ਕਰਕੇ ਲਿਖਣਾ, ਇਹਦੇ ਵਿੱਚ ਲਿਖਾਂਗੇ ਮੈਂ ਦੋ ਕਾਪੀਆਂ ਤੇ ਇੱਕ ਪੈੱਨ ਖਰੀਦਿਆ, ਇੱਥੇ ਖਰੀਦੀਆਂ ਪਾਇਆ ਹੋਇਆ। ਤੇ ਇੱਕ ਇਹਦੇ ਵਿੱਚ ਜੇ ਆਪਾਂ ਯੋਜਕ ਕੱਢੀਏ ਤਾਂ ਯੋਜਕ ਕੀ ਆ ਜਾਊਗਾ? ਤੇ ਆ ਜਾਊਗਾ, ਠੀਕ ਹੈ। ਤੇ ਅੱਗੇ ਹੈਗਾ ਕਿਰਿਆ ਵਾਕੰਸ਼ ਦੱਸਣਾ। ਇਹਦੇ 'ਚ ਵੀ ਜੇ ਤੁਹਾਨੂੰ ਮਤਲਬ ਕਿ ਕਿਰਿਆ ਵਾਕੰਸ਼ ਕੱਢਣਾ ਆਉਂਦਾ ਤਾਂ ਨਾਮ ਵਾਕੰਸ਼ ਆਪਣੇ ਆਪ ਨਿਕਲ ਜਾਂਦਾ। ਜੇ ਤੁਹਾਨੂੰ ਨਾਮ ਵਾਕੰਸ਼ ਨਿਕਲਣਾ ਆਉਂਦਾ, ਕੱਢਣਾ ਆ ਰਿਹਾ ਤਾਂ ਨਾਮ ਵਾਕੰਸ਼ ਤੁਹਾਨੂੰ ਈਜ਼ੀਲੀ ਤੁਸੀਂ ਫਾਈਂਡ ਕਰ ਪਾ ਰਹੇ ਹੋ, ਤਾਂ ਨਾਮ ਵਾਕੰਸ਼ ਕੱਢ ਕੇ ਬਾਕੀ ਸਾਰੇ ਜਿਹੜੇ ਕਿਰਿਆ ਰਹਿ ਜਾਂਦੀ ਆ। ਜਿਵੇਂ ਇਹਦੇ ਵਿੱਚ ਹੈਗਾ ਮੈਂ ਰੋਟੀ ਖਾਧੀ ਹੀ ਨਹੀਂ, ਠੀਕ ਹੈ, 2021 ਔਰ 22 ਦੇ ਵਿੱਚ ਆਇਆ ਹੋਇਆ। ਇਹਦੇ ਵਿੱਚ ਕਿਰਿਆ ਵਾਕੰਸ਼ ਦੱਸਣਾ। ਇਹਦੇ 'ਚ ਮੈਂ ਤੇ ਰੋਟੀ, ਇਹ ਕੀ ਹੋ ਗਿਆ? ਨਾਮ ਵਾਕੰਸ਼ ਹੋ ਗਿਆ। ਖਾਧੀ ਹੀ ਨਹੀਂ, ਇਹ ਆ ਗਈ ਕਿਰਿਆ। ਖਾਧੀ ਹੀ ਨਹੀਂ, ਇਹ ਕੀ ਆ ਗਿਆ? ਕਿਰਿਆ ਵਿਸ਼ੇਸ਼ਣ ਆ ਗਿਆ, ਕਿਰਿਆ ਵਾਕੰਸ਼, ਸੌਰੀ, ਕਿਰਿਆ ਵਾਕੰਸ਼। ਅੱਗੇ ਵੀ ਆਪਾਂ ਨੇ ਮੇਲ ਨੂੰ ਪਛਾਣਨਾ ਵੀ ਇਹਦੇ ਵਿੱਚ ਕਿਵੇਂ ਜਿਹੜੇ ਕਿ ਕਿਰਿਆ ਦਾ ਮੇਲ ਹੋਇਆ ਹੋਇਆ। ਮੇਲੂ ਘੂਕ ਸੁੱਤਾ ਪਿਆ ਸੀ, 2022 ਦੇ ਵਿੱਚ ਆਇਆ ਹੋਇਆ। ਤਾਂ ਇਹਦੇ ਵਿੱਚ ਆ ਜਾਊਗਾ ਸੁੱਤਾ ਪਿਆ, ਸੁੱਤਾ ਪਿਆ। ਤਾਂ ਸੁੱਤਾ ਪਿਆ ਕਿਰਿਆ ਦਾ ਕਰਤਾ, ਕਿਰਿਆ ਦਾ ਕਰਤਾ ਨਾਲ ਮੇਲ ਆ, ਠੀਕ ਆ, ਕਿਰਿਆ ਦਾ ਕਰਤਾ ਨਾਲ ਮੇਲ ਆ। ਤਾਂ ਕਰਤਾ ਇਹਦੇ ਵਿੱਚ ਕੀ ਆ? ਮੇਲੂ ਆ। ਕਰਤਾ ਇਹਦੇ ਵਿੱਚ ਮੇਲੂ ਆ ਤੇ ਇਹਦੇ ਅਕੋਰਡਿੰਗ ਲਿੰਗ ਤੇ ਬਚਨ ਨਾਲ ਮੇਲ ਕੀਤਾ ਗਿਆ, ਠੀਕ ਆ, ਕਿਰਿਆ ਦਾ। ਮਤਲਬ ਕਿ ਜਿਵੇਂ ਜਿੱਥੇ ਕੁੜੀ ਦਾ ਕੋਈ ਨਾਮ ਹੁੰਦਾ ਫਿਰ ਆਪਾਂ ਪਈ ਸੀ ਲਿਖ ਦਿੰਦੇ, ਠੀਕ ਹੈ, ਉਸ ਹਿਸਾਬ ਨਾਲ। ਅੱਗੇ ਹੈਗਾ ਬੱਚਾ ਗੀਤ ਗਾਉਂਦਾ ਹੈ। ਇਹਦੇ ਵਿੱਚ ਮੁੱਖ ਕਿਰਿਆ ਦੱਸਣੀ, 2017 ਔਰ 21 ਦੇ ਵਿੱਚ ਆਇਆ ਹੋਇਆ। ਤਾਂ ਇਹਦੇ ਵਿੱਚ ਮੁੱਖ ਕਿਰਿਆ ਗਾਉਂਦਾ, ਸਹਾਇਕ ਕਿਰਿਆ ਹੈ ਆ। ਨੈਕਸਟ ਹੈਗਾ, ਹਾਂਜੀ, ਇਹ ਵੀ ਮੇਲ ਠੀਕ ਕਰਨਾ। ਮੈਂ ਕਿਤਾਬ ਪੜ੍ਹਦਾ ਹਾਂ ਹੈ, ਪੜ੍ਹਦਾ ਹੈ ਨਹੀਂ ਆਉਂਦਾ, ਪੜ੍ਹਦਾ ਹਾਂ, ਮੈਂ ਕਿਤਾਬ ਪੜ੍ਹਦਾ ਹਾਂ, ਇਹ 2019 ਦੇ ਵਿੱਚ ਆਇਆ ਹੋਇਆ। ਉਸ ਤੋਂ ਬਾਅਦ ਕਿਰਿਆ ਵਾਕੰਸ਼ ਦੱਸਣਾ, 2019 ਦੇ ਵਿੱਚ ਆਇਆ ਹੋਇਆ ਜੀ ਵੀ। ਅਜੇ ਦੇ ਸੁਣਦਿਆਂ ਹੀ ਮੈਂ ਚਲਾ ਗਿਆ। ਤਾਂ ਇਹਦੇ ਵਿੱਚ ਕਿਰਿਆ ਵਾਕੰਸ਼ ਕਾਲਕੀ ਤੇ ਅਕਾਲਕੀ ਕਿਰਿਆ ਦੱਸਣੀ ਨੇ। ਇਹ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਕਾਲਕੀ ਤੇ ਅਕਾਲਕੀ ਕਿਰਿਆ ਕੀ ਹੁੰਦੀਆਂ ਨੇ?
ਹਾਂਜੀ, ਕਾਲਕੀ ਤੇ ਅਕਾਲਕੀ ਕਿਰਿਆ। ਅਕਾਲਕੀ ਕਿਰਿਆ ਉਹ ਹੁੰਦੀ ਜਿਹਦੇ ਵਿੱਚ ਕੋਈ ਵੀ ਲਿਮਿਟ ਨਹੀਂ ਹੁੰਦੀ, ਸੀਮਾ ਰਹਿਤ ਹੁੰਦਾ, ਤੇ ਕਾਲਕੀ ਕਿਰਿਆ ਜਿਹਦੇ ਵਿੱਚ ਕੁਛ ਸੀਮਾ ਹੁੰਦੀ ਆ, ਠੀਕ ਹੈ। ਜਿਵੇਂ ਅਕਾਲਕੀ ਕਿਰਿਆ, ਜਿਹਨੂੰ ਅਕਾਲਕੀ ਕਿਰਿਆ ਸੀਮਾ ਰਹਿਤ, ਮਤਲਬ ਕਿ ਇਹਦੇ ਵਿੱਚ ਕੋਈ ਲਿਮਿਟ ਨਹੀਂ ਹੈਗੀ। ਕਿਰਿਆ ਵਾਕੰਸ਼ ਦੇ ਵਿੱਚ ਅਮਿਤ ਕਿਰਿਆਵਾਂ ਰੂਪ ਇਹਦੇ ਵਿੱਚ ਆ ਸਕਦੇ ਨੇ, ਜਿਨ੍ਹਾਂ ਦੀ ਗਿਣਤੀ 7 ਆ, ਤੇ ਇਹਨਾਂ ਰੂਪਾਂ ਦੇ ਵਿੱਚ ਕਿਰਿਆ ਧਾਤੂ ਨਾਲ ਕੇਵਲ ਇਹ ਪਿਛੇਤਰ ਜੁੜੇ ਹੋਏ ਹੁੰਦੇ ਨੇ, ਜਿਨ੍ਹਾਂ ਤੋਂ ਆਪਾਂ ਪਹਿਚਾਣ ਸਕਦੇ ਹਾਂ ਕਿ ਇਹ ਅਕਾਲਕੀ ਕਿਰਿਆ। ਅਗਰ ਪਿਛੇਤਰ ਦੇ ਵਿੱਚ ਇਹ ਲੱਗਿਆ ਵਾ ਹੋਣ ਤਾਂ ਉਹਨੂੰ ਆਪਾਂ ਕੀ ਕਹਾਂਗੇ? ਅਕਾਲਕੀ ਕਿਰਿਆ ਕਹਾਂਗੇ। ਜਿਵੇਂ ਦੀਆਂ, ਈਆਂ, ਦੋ, ਨੌ, ਕੇ, ਨੌ, ਨ, ਠੀਕ ਆ, ਨ। ਤਾਂ ਇਹ ਕੋਈ ਵੀ ਸੀਮਾ ਰਹਿਤ ਕਿਰਿਆ ਵਾਕੰਸ਼ ਆਪਣੇ ਆਪ ਦੇ ਵਿੱਚ ਸੁਤੰਤਰ ਉਪਵਾਕ ਸਿਰਜਣ ਦੀ ਸਮਰੱਥਾ ਨਹੀਂ ਰੱਖਦਾ। ਜੇ ਮੈਂ ਸਕੂਲੋਂ ਘਰ ਜਾ ਕੇ ਸਾਰਾ ਕੰਮ ਮੁਕਾਇਆ, ਇਹ ਆ ਗਿਆ ਪਿੱਛੇ, ਠੀਕ ਹੈ, ਤੇ ਇਹ ਕਿਹੜੀ ਹੋ ਗਈ? ਅਕਾਲਕੀ ਕਿਰਿਆ ਹੋ ਗਈ। ਅੱਗੇ ਹੈਗਾ ਸ਼ਿੰਦਾ ਬੂਹਾ ਵੜਦਿਆਂ ਹੀ ਡਿੱਗ ਪਿਆ, ਇਹ ਆ ਗਿਆ, ਠੀਕ ਹੈ, ਵੜਦਿਆਂ, ਤੇ ਇਹ ਕੀ ਹੋ ਗਿਆ? ਅਕਾਲਕੀ ਕਿਰਿਆ ਹੋ ਗਈ, ਠੀਕ ਹੈ। ਸੋ ਜਦੋਂ ਤੁਹਾਨੂੰ ਅਕਾਲਕੀ ਕਿਰਿਆ ਫਾਈਂਡ ਕਰਨੀ ਆ ਗਈ ਤਾਂ ਫਿਰ ਕਾਲਕੀ ਆਪਣੇ ਆਪ ਆ ਜਾਣੀ ਆ। ਕਾਲਕੀ ਜਿਹਦੇ ਵਿੱਚ ਸੀਮਾ ਹੁੰਦੀ ਆ, ਕਾਲਕੀ ਕਿਰਿਆ ਕਿਰਿਆ ਵਾਕੰਸ਼ ਦੀ ਬਣਤਰ ਦੇ ਵਿੱਚ ਘੱਟੋ ਘੱਟ ਇੱਕ ਪੂਰਨ ਕਿਰਿਆ ਜ਼ਰੂਰ ਹੁੰਦੀ ਆ, ਤੇ ਅਜਿਹਾ ਕਿਰਿਆ ਵਾਕੰਸ਼ ਆਪ ਕਰਕੇ ਉਪਵਾਕ ਦੇ ਅੰਤ ਦੇ ਵਿੱਚ ਆਉਂਦਾ, ਤੇ ਇਸ ਦੇ ਵਿੱਚ ਸੁਤੰਤਰ ਉਪਵਾਕ ਜਾਂ ਸਧਾਰਨ ਵਾਕ ਸਿਰਜਣ ਦੀ ਸਮਰੱਥਾ ਹੁੰਦੀ ਹੈ, ਤੇ ਇੱਕ ਹਾਂ ਵਾਚਕ ਕਰਤਰੀ ਵਾਚੀ ਸੀਮਾਬੱਧ ਕਿਰਿਆ ਰੂਪ ਤੇ ਇਸ ਦੇ ਬਰਾਬਰ ਦੇ ਕਰਮਵਾਚੀ ਢਾਂਚੇ ਦੇ ਵਿੱਚ ਵੱਧ ਤੋਂ ਵੱਧ 5 ਕਿਰਿਆ ਰੂਪ ਲੜੀਵਾਰ ਆ ਸਕਦੇ ਨੇ, ਜਦੋਂ ਕਿ ਨਾਂਹਵਾਚੀ ਦਬਾਅਵਾਚਕ ਕਰਤਰੀ ਵਾਚੀ ਕਿਰਿਆ ਵਾਕੰਸ਼ ਦੇ ਢਾਂਚੇ ਦੇ ਵਿੱਚ 6 ਤੇ ਇਸ ਦੇ ਬਰਾਬਰ ਦੇ ਕਰਮਵਾਚੀ ਢਾਂਚੇ ਦੇ ਵਿੱਚ 7। ਵੈਸੇ ਇੰਨਾ ਤੁਹਾਨੂੰ ਜਾਣਨ ਦੀ ਜ਼ਰੂਰਤ ਨਹੀਂ ਹੈਗੀ, ਬਸ ਤੁਸੀਂ ਇਹ ਪਹਿਚਾਣ ਰੱਖੋਗੇ ਵੀ ਕਾਲਕੀ ਕਿਰਿਆ ਦੇ ਵਿੱਚ ਮੁੱਖ ਕਿਰਿਆ ਆ ਜਾਊਗੀ, ਸੰਚਾਲਕ ਕਿਰਿਆ ਆ ਜਾਣਗੀਆਂ। ਅੱਗੇ ਸੰਚਾਲਕ ਕਿਰਿਆ ਦੇ ਵੀ ਕਾਫੀ ਜ਼ਿਆਦਾ ਪਾਰਟ ਹੁੰਦੇ ਨੇ, ਮੁੱਢਲੇ ਸੰਚਾਲਕ ਕਿਰਿਆ, ਗਤੀਵਾਚਕ ਸੰਚਾਲਕ, ਸੰਭਾਵਕ ਸੰਚਾਲਕ ਕਿਰਿਆ। ਇਹ ਜਦੋਂ ਆਪਾਂ ਕਿਰਿਆ ਵਾਲਾ ਟੌਪਿਕ ਕਰਵਾਵਾਂਗੇ ਤੁਹਾਨੂੰ ਜਦੋਂ ਸਮਝਾ ਦਾਂਗੇ। ਤੇ ਸਹਾਇਕ ਕਿਰਿਆ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ ਜਿਹੜਾ ਕਰ ਰਹੇ ਸੀ ਵਾਕ। ਹਾਂਜੀ, ਅਜੇ ਦੇ ਸੌਂਦਿਆਂ ਹੀ ਮੈਂ ਚਲਾ ਗਿਆ, ਤਾਂ ਇਹਦੇ ਵਿੱਚ ਅਕਾਲਕੀ ਕਿਰਿਆ ਪਹਿਲਾਂ ਤਾਂ ਕੀ ਆ ਜੂਗੀ? ਈਆਂ ਵਾਲਾ, ਸੌਂਦਿਆਂ ਹੀ, ਸੌਂਦਿਆਂ ਹੀ, ਠੀਕ ਆ, ਅਕਾਲਕੀ ਕਿਰਿਆ ਹੋ ਗਈ। ਤੇ ਕਾਲਕੀ ਕਿਰਿਆ ਕਿਹੜੀ ਹੋ ਗਈ? ਚਲਾ ਗਿਆ, ਚਲਾ ਗਿਆ, ਠੀਕ ਹੈ। ਜਿਹੜੀ ਸੀਮਾ ਰਹਿਤ ਆ, ਜਿਹਦੇ ਕੋਈ ਲਿਮਿਟ ਨਹੀਂ ਹੈਗੀ, ਸੀਮਾ ਰਹਿਤ ਆ, ਉਹ ਕਿਹੜੀ ਆ? ਅਕਾਲਕੀ ਕਿਰਿਆ। ਜਿਹਦੀ ਸੀਮਾ ਵੱਧ ਹੈਗੀ ਉਹ ਕਾਲਕੀ ਆ। ਅੱਗੇ ਹੈਗਾ ਅਧਿਆਪਕ ਨੇ ਵਿਆਕਰਨ ਪੜ੍ਹਾਈ ਹੀ ਨਹੀਂ, ਤੇ ਇਹਦੇ ਵਿੱਚ ਨਾਂਵ ਵਾਕੰਸ਼ ਦੱਸਣਾ, 2019 ਦੇ ਵਿੱਚ ਆਇਆ ਹੋਇਆ ਹੈ। ਤਾਂ ਇਹਦੇ ਵਿੱਚ ਨਾਮ ਕੀ ਹੋ ਗਿਆ? ਇੱਕ ਤਾਂ ਅਧਿਆਪਕ, ਅਧਿਆਪਕ ਨੇ ਇਕੱਠਾ ਹੈ, ਠੀਕ ਹੈ, ਅਧਿਆਪਕ ਨੇ ਵਿਆਕਰਨ ਪੜ੍ਹਾਈ ਹੀ ਨਹੀਂ, ਇਹ ਕੀ ਆ ਗਿਆ? ਕਿਰਿਆ ਰੂਪ ਆ ਗਿਆ, ਕਿਰਿਆ ਵਾਕੰਸ਼। ਤੇ ਅੱਗੇ ਹੈਗਾ ਲੱਕੜੀ ਨੂੰ ਘੁਣ ਨੇ ਖਾ ਲਿਆ ਹੈ, ਖਾ ਲਿਆ, 2018 ਦੇ ਵਿੱਚ ਆਇਆ। ਉਹਦੇ ਵਿੱਚ ਆਪਣੇ ਸੰਬੰਧਕ ਦੱਸਣਾ ਤੇ ਨਾਂਵ ਵਾਕੰਸ਼ ਦੱਸਣਾ। ਹਾਂਜੀ, ਸੰਬੰਧਕ ਇਹਦੇ ਵਿੱਚ ਆ ਗਏ ਨੂੰ ਨੇ, ਨੂੰ ਤੇ ਨੇ, ਇਹ ਕੀ ਆ ਗਏ? ਸੰਬੰਧਕ ਆ ਗਏ। ਤੇ ਨਾਂਵ ਵਾਕੰਸ਼ ਆ ਗਈ ਲੱਕੜੀ ਤੇ ਘੁਣ। ਤੇ ਜਿਹਦੇ ਵਿੱਚੋਂ ਆਪਾਂ ਨੇ ਕਿਰਿਆ ਵਾਕੰਸ਼ ਦੱਸਣਾ ਹੋਊਗਾ ਤਾਂ ਖਾ ਲਿਆ, ਇਹ ਕਿਰਿਆ ਵਾਕੰਸ਼ ਆ ਗਿਆ।
ਅਗਲੇ 'ਚ ਵੀ ਆਪਾਂ ਨੇ ਕਿਰਿਆ ਵਾਕੰਸ਼ ਦੱਸਣਾ, ਭਾਰੀ ਮੀਂਹ ਜਾਂ ਤੇਜ਼ ਹਨੇਰੀ ਆਵੇਗੀ। ਤਾਂ ਹਨੇਰੀ ਕਿਹੋ ਜਿਹੀ ਆ? ਤੇਜ਼ ਆ। ਇਹ ਉਹਦਾ ਕੀ ਹੋ ਗਿਆ? ਜਿਹੜੇ ਕਿ ਵਿਸ਼ੇਸ਼ਣ ਹੋ ਗਿਆ। ਮੀਂਹ ਨਾਮ ਹੋ ਗਿਆ, ਇਹਦਾ ਵਿਸ਼ੇਸ਼ਣ ਕੀ ਹੋਊਗਾ? ਭਾਰੀ। ਤੇ ਇਹਦੇ ਵਿੱਚ ਕਿਰਿਆ ਕੀ ਹੋਊਗੀ? ਆਵੇਗੀ, ਠੀਕ ਆ, ਆਵੇਗੀ। ਤੇ ਅੱਗੇ ਹੈਗਾ ਕਰਤਾ ਕਰਮ ਕਿਰਿਆ ਚੁਣਨਾ, 2018 ਦੇ ਵਿੱਚ ਆਇਆ, ਫੌਜ ਵਿੱਚ ਬਹੁਤੇ ਜਵਾਨ ਨਸ਼ੇ ਦੀ ਵਰਤੋਂ ਨਹੀਂ ਕਰਦੇ। ਤਾਂ ਕਰਤਾ ਕੀ ਇਹਦੇ ਵਿੱਚ ਆ ਗਿਆ? ਕੌਣ ਕੰਮ ਕਰ ਰਿਹਾ, ਉਹ ਹੋਊਗਾ ਕਰਤਾ। ਕਰਮ ਕੀ ਕੰਮ ਕਰਿਆ ਜਾ ਰਿਹਾ, ਠੀਕ ਹੈ। ਤਾਂ ਇਹਦੇ ਵਿੱਚ ਜਵਾਨ ਕੀ ਹੋ ਗਿਆ ਆਪਣਾ? ਹੋ ਗਿਆ ਕਰਤਾ। ਤੇ ਕਰਮ ਕੀ ਹੋ ਗਿਆ? ਨਸ਼ੇ। ਕਰਦੇ, ਕਰਦੇ ਕੀ ਹੋ ਗਿਆ? ਕਿਰਿਆ, ਠੀਕ ਹੈ। ਤੇ ਇਹਦੇ ਵਿੱਚ ਜੇ ਆਪਾਂ ਨੇ ਨਾਮ ਚੁਣਨਾ ਹੋਵੇ ਤਾਂ ਨਾਮ ਵਾਕੰਸ਼ ਫੌਜ ਆ ਜਾਊਗਾ ਇੱਕ ਤਾਂ, ਠੀਕ ਹੈ। ਇੱਕ ਜਿਹੜਾ ਫੌਜ ਦੇ ਇੱਕ ਜਵਾਨ ਵੀ ਨਾਮ ਵਾਕੰਸ਼ ਦੇ ਵਿੱਚ ਚਲਾ ਜਾਊਗਾ। ਅੱਗੇ ਹੈਗਾ ਕਰਮਵਾਚਕ ਨਾਮ ਵਾਕੰਸ਼ ਦੱਸਣਾ ਵੀ ਕੀ ਕੰਮ ਕੀਤਾ ਜਾ ਰਿਹਾ ਆ, ਠੀਕ ਹੈ। ਕਰਤਾ ਤੇ ਕਰਮ ਨਾਮ ਵਾਕੰਸ਼ ਦੱਸਣੇ ਨੇ ਆਪਾਂ ਨੇ। ਪਹਿਲਾਂ ਆਪਾਂ ਨਾਮ ਵਾਕੰਸ਼, ਫਿਰ ਆਪਾਂ ਕਰਮ ਦੱਸ ਦਾਂਗੇ। ਜਸਵੀਰ ਨੇ ਪਤੰਗ ਉਡਾਇਆ, ਤਾਂ ਇਹਦੇ ਵਿੱਚ ਕੀ ਕੰਮ ਕੀਤਾ ਜਾ ਰਿਹਾ? ਪਤੰਗ ਉਡਾਇਆ ਜਾ ਰਿਹਾ। ਤਾਂ ਪਤੰਗ ਕੀ ਹੋ ਗਿਆ? ਕਰਮ ਹੋ ਗਿਆ, ਠੀਕ ਹੈ। ਤਾਂ ਨਾਮ ਵਾਕੰਸ਼ ਕੀ ਹੋ ਗਿਆ? ਜਸਵੀਰ ਹੋ ਗਿਆ। ਤੇ ਜੇ ਇਹਦੇ ਵਿੱਚ ਆਪਾਂ ਸੰਬੰਧਕ ਲੈ ਲਈਏ ਤਾਂ ਨੇ ਸੰਬੰਧਕ ਹੋ ਗਿਆ ਤੇ ਕਿਰਿਆ ਵਾਕੰਸ਼ ਕੀ ਹੋ ਗਿਆ? ਉਡਾਇਆ, ਠੀਕ ਹੈ। ਹਾਂਜੀ, ਅੱਗੇ ਹੈਗਾ ਇਹਦੇ ਵਿੱਚੋਂ ਵੀ ਕਾਲਕੀ ਤੇ ਅਕਾਲਕੀ ਕਿਰਿਆ ਦੱਸਣੀ ਆਪਾਂ ਨੇ। ਉਹ ਵਿਹੜੇ ਵੜਦਿਆਂ ਹੀ ਬੋਲਣ ਲੱਗ ਪਿਆ। ਪਹਿਲਾਂ ਤਾਂ ਵੜਦਿਆਂ ਹੀ, ਵੜਦਿਆਂ ਹੀ, ਵੜਦਿਆਂ ਹੀ, ਠੀਕ ਹੈ। ਇਹ ਕੀ ਹੋ ਗਿਆ? ਵੜਦਿਆਂ ਹੀ ਅਕਾਲਕੀ ਹੋ ਗਿਆ। ਕਾਲਕੀ ਕੀ ਹੋ ਗਿਆ? ਬੋਲਣ ਲੱਗ ਪਿਆ। ਕਾਲਕੀ ਕੀ ਹੋ ਗਿਆ? ਬੋਲਣ ਲੱਗ ਪਿਆ। ਅੱਗੇ ਹੈਗਾ ਨਾਂਵ ਵਾਕੰਸ਼ ਦੱਸਣ 2016 ਦੇ ਵਿੱਚ, ਹਾਕੀ ਦੀ ਟੀਮ ਦੇ ਸਾਰੇ ਖਿਡਾਰੀ ਖੇਡ ਰਹੇ ਹਨ। ਤਾਂ ਜੇ ਇਹਦੇ ਵਿੱਚੋਂ ਆਪਣੀ ਕਿਰਿਆ ਦੱਸਣੀ ਹੋਵੇ, ਮੁੱਖ ਕਿਰਿਆ ਕੀ ਆ ਜੂਗੀ? ਖੇਡ। ਹਨ ਕੀ ਆ ਗਿਆ? ਸਹਾਇਕ ਕਿਰਿਆ। ਤੇ ਸੰਚਾਲਕ ਕਿਰਿਆ ਰਹੇ ਆ, ਠੀਕ ਹੈ। ਤੇ ਹੁਣ ਬਾਕੀ ਸਾਰਾ ਕੀ ਹੋ ਜਾਊਗਾ? ਨਾਂਵ ਵਾਕੰਸ਼ ਹੋ ਗਿਆ। ਹਾਕੀ ਦੀ ਟੀਮ ਦੇ ਸਾਰੇ ਖਿਡਾਰੀ ਨਾਂਵ ਵਾਕੰਸ਼ ਹੋ ਗਿਆ। ਅੱਗੇ 2016 ਦੇ ਵਿੱਚ ਆਇਆ ਕਿਰਿਆ ਦਾ ਨਾਮ ਦੱਸਣਾ ਵੀ ਕਿਹੜੀ ਕਿਰਿਆ ਦੇ ਵਿੱਚ, ਕਿਹੜੀ ਕਿਰਿਆ, ਸਕਰਮਕ ਕਿਰਿਆ ਜਾਂ ਅਕਰਮਕ ਕਿਰਿਆ। ਸ਼ਿੰਦੇ ਨੇ ਕੁੱਤੇ ਨੂੰ ਡੰਡਾ ਮਾਰਿਆ, ਤਾਂ ਇੱਥੇ ਪਤਾ ਲੱਗ ਗਿਆ ਕਿ ਮਾਰਿਆ ਕੀ ਆ ਗਿਆ? ਸਕਰਮਕ ਕਿਰਿਆ। ਪਤਾ ਲੱਗ ਗਿਆ ਵੀ ਕੀ ਮਾਰਿਆ ਉਹਦੇ, ਠੀਕ ਹੈ। ਜੇ ਉਹ ਕਹਿ ਦੇਣ ਵੀ ਸ਼ਿੰਦੇ ਨੇ ਕੁੱਤੇ ਨੂੰ ਮਾਰਿਆ, ਹੁਣ ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਉਹਦੇ ਚੱਪਲ ਮਾਰਿਆ ਜਾਂ ਡੰਡਾ ਮਾਰਿਆ, ਠੀਕ ਹੈ, ਜਾਂ ਉਹਨੂੰ ਵੈਸੇ ਬਾਹਰ ਕੱਢਿਆ, ਆਪਾਂ ਨੂੰ ਨਹੀਂ ਸੀ ਪਤਾ। ਬਟ ਇੱਥੇ ਇਹਨਾਂ ਨੇ ਸਪੈਸ਼ਲ ਕਹਿ ਤਾ ਕਿ ਉਹਦੇ ਡੰਡਾ ਮਾਰਿਆ, ਠੀਕ ਹੈ। ਤਾਂ ਕਿਹੜੀ ਹੋ ਗਈ? ਸਕਰਮਕ ਕਿਰਿਆ ਹੋ ਗਈ। ਸਕਰਮਕ ਕਿਰਿਆ ਹੁੰਦੀ ਜਿਹਦੇ ਵਿੱਚ ਕਰਤਾ ਦੇ ਨਾਲ ਨਾਲ ਦੱਸਿਆ ਜਾਂਦਾ ਵੀ ਕੀ ਕਰਮ ਕੀਤਾ ਗਿਆ। ਹਾਂਜੀ, ਅੱਗੇ ਹੈਗਾ ਕਿਰਿਆ ਵਾਕੰਸ਼ ਦੱਸਣਾ, ਇਹਦੇ ਵਿੱਚ ਵੀ 2016 ਦੇ ਵਿੱਚ ਆਇਆ ਹੋਇਆ, ਦਸਵੀਂ ਵਾਲੇ ਦਿਨ ਰਾਵਣ ਤੇ ਮੇਘਨਾਥ ਦੇ ਪੁਤਲਿਆਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ। ਤਾਂ ਇਹਦੇ ਵਿੱਚ ਕਿਰਿਆ ਵਾਕੰਸ਼ ਇੱਕ ਤਾਂ ਦਸਵੀਂ ਵਾਲੇ ਦਿਨ, ਅੱਗੇ ਕੀ ਆ ਜਾਊਗਾ? ਅੱਗ ਲਾ ਦਿੱਤੀ ਜਾਂਦੀ ਹੈ, ਠੀਕ ਹੈ। ਕੀ ਹੋ ਗਿਆ? ਕਿਰਿਆ ਵਾਕੰਸ਼ ਹੋ ਗਿਆ। ਬਾਕੀ ਸਾਰੇ ਰਾਵਣ, ਮੇਘਨਾਥ, ਪੁਤਲੇ, ਇਹ ਕੀ ਹੋ ਗਿਆ? ਨਾਂਵ ਵਾਕੰਸ਼ ਹੋ ਗਿਆ। ਤੇ ਇਹਦੇ ਵਿੱਚੋਂ ਜੇ ਆਪਾਂ ਲਾਈਏ ਸਹਾਇਕ ਕਿਰਿਆ ਤਾਂ ਆ ਜੂਗੀ ਹੈ, ਠੀਕ ਹੈ। ਤੇ ਨੈਕਸਟ ਹੈਗਾ ਕਰਤਾ ਤੇ ਕਰਮ ਚੁਣਨਾ, ਮੁੰਡਾ ਰੋਟੀ ਖਾ ਰਿਹਾ ਹੈ। ਤੇ ਇਹਦੇ ਵਿੱਚ ਕਰਤਾ ਦੱਸਣਾ ਤੇ ਕਰਮ ਦੱਸਣਾ। ਕਰਤਾ ਕੀ ਹੁੰਦਾ? ਜੋ ਵਾਕ ਦੇ ਵਿੱਚ ਕੰਮ ਕਰ ਰਿਹਾ। ਤਾਂ ਕੌਣ ਕੰਮ ਕਰ ਰਿਹਾ ਇਹਦੇ ਵਿੱਚ? ਮੁੰਡਾ, ਠੀਕ ਹੈ। ਕੀ ਕਰਮ ਕਰ ਰਹੇ ਆ ਉਹ? ਰੋਟੀ। ਤਾਂ ਰੋਟੀ ਕੀ ਹੋ ਗਿਆ? ਇਹਦਾ ਕਰਮ ਹੋ ਗਿਆ, ਠੀਕ ਹੈ। ਖਾ ਕੀ ਹੋ ਗਿਆ? ਮੁੱਖ ਕਿਰਿਆ ਹੋ ਗਈ। ਰਿਹਾ ਕੀ ਹੋ ਗਿਆ? ਸੰਚਾਲਕ ਕਿਰਿਆ ਹੋ ਗਈ। ਤੇ ਹੈ ਕੀ ਹੋ ਗਿਆ? ਸਹਾਇਕ ਕਿਰਿਆ ਹੋ ਗਈ, ਠੀਕ ਹੈ।
ਤੇ ਮੈਨੂੰ ਲੱਗਦਾ ਕਿ ਇਹ ਸਾਰੀ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਗ੍ਰਾਮਰ ਦੇ ਵਿੱਚ ਕੋਈ ਵੀ ਮਾਰਕਸ ਘਟੂਗਾ। ਅਜੇ ਹੈਗਾ, ਨੈਕਸਟ ਹੈਗਾ, ਅਜੇ ਦੇ ਸੌਂਦੇ ਹੀ ਮੈਂ ਚਲਾ ਗਿਆ। ਇਹ ਵੀ ਕਿਰਿਆ ਵਾਕੰਸ਼ ਦੱਸਣਾ, ਇਹ ਬਸ ਰਿਪੀਟ ਹੋ ਗਿਆ, ਆਪਾਂ ਨੇ ਪਹਿਲਾਂ ਕਰ ਲਿਆ ਇਹ। ਕਾਲਕੀ ਤੇ ਅਕਾਲਕੀ ਕਿਰਿਆ ਦੱਸਣੀ ਆ। ਤਾਂ ਅਕਾਲਕੀ ਕਿਰਿਆ ਸੌਂਦਿਆਂ ਹੀ, ਅਕਾਲ ਕੀ ਹੈ ਤੇ ਕਾਲਕੀ ਕੀ ਹੈ, ਚਲਾ ਗਿਆ, ਠੀਕ ਹੈ। ਤੇ ਅੱਗੇ ਹੈਗਾ ਮੇਲ ਠੀਕ ਕਰਨਾ, ਮਤਲਬ ਕਿ ਵਾਕ ਨੂੰ ਸ਼ੁੱਧ ਕਰਕੇ ਲਿਖਣਾ। ਕਾਲਾ ਗਊ ਤੇ ਚਿੱਟੀ ਕੁੱਤਾ ਜਾਂਦੇ ਹਨ, ਠੀਕ ਹੈ। ਇਹਦੇ ਵਿੱਚ ਜਿਹੜਾ ਵਿਸ਼ੇਸ਼ਣ ਵਰਤਿਆ ਗਿਆ ਉਹ ਗਲਤ ਵਰਤ ਰੱਖਿਆ। ਹੁਣ ਗਊ ਦੇ ਨਾਲ ਕੀ ਆਊਗਾ? ਕਾਲਾ ਨਹੀਂ, ਕਾਲੀ ਆਊਗਾ, ਠੀਕ ਹੈ। ਤੇ ਕੁੱਤੇ ਦੇ ਨਾਲ ਚਿੱਟੀ ਨਹੀਂ ਆਊਗਾ, ਚਿੱਟਾ ਆਊਗਾ, ਠੀਕ ਆ। ਕਾਲੀ ਗਊ ਤੇ ਚਿੱਟਾ ਕੁੱਤਾ ਜਾਂਦੇ ਹਨ। ਤੇ ਕਾਰਕੀ ਰੂਪ ਦੱਸਣਾ ਇਹਦੇ ਵਿੱਚ ਵੀ ਕਿਹੜਾ ਕਾਰਕ ਵਰਤਿਆ ਗਿਆ। ਬੱਚਿਓ, ਇੱਥੋਂ ਹੀ ਪਤਾ ਲੱਗ ਰਿਹਾ, ਜਿਹੜਾ ਆਪਾਂ ਨੂੰ ਵਿਸਮਿਕ ਚਿੰਨ੍ਹ ਦੇ ਰੱਖੇ ਆ, ਇਹ ਤੋਂ ਹੀ ਪਤਾ ਲੱਗ ਰਿਹਾ ਕਿ ਇਹ ਸੰਬੋਧਨ ਕੀਤਾ ਜਾ ਰਿਹਾ, ਤਾਂ ਸੰਬੋਧਨੀ ਕਾਰਕ ਆ। ਬੱਚਿਓ ਰੌਲਾ ਨਾ ਪਾਓ। ਅੱਗੇ ਉਦੇਸ਼ ਤੇ ਵਿਧੀ ਦੱਸਣਾ। ਉਦੇਸ਼ ਕੀ ਹੁੰਦਾ? ਜਿਸ ਬਾਰੇ ਗੱਲ ਕੀਤੀ ਜਾਂਦੀ ਹੈ, ਜੋ ਕਿਹਾ ਗਿਆ ਉਹਦੇ ਬਾਰੇ, ਉਹ ਕੀ ਹੁੰਦਾ? ਵਿਧੀ। ਹੁਣ ਜਗਨਾ ਸ਼ਿਵ ਜੀ ਦਾ ਭਗਤ ਸੀ, ਤਾਂ ਇਹਦੇ ਵਿੱਚ ਕਿਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ? ਤਾਂ ਉਹ ਕੀ ਆ? ਉਦੇਸ਼ ਆ। ਤਾਂ ਕਿਹਦੇ ਬਾਰੇ ਗੱਲ ਕਰ ਰਿਹਾ? ਜਗਨੇ ਬਾਰੇ ਗੱਲ ਕਰ ਰਿਹਾ। ਜਗਨਾ ਕੀ ਆ? ਉਦੇਸ਼ ਆ। ਤੇ ਬਾਕੀ ਜੋ ਉਹਦੇ ਬਾਰੇ ਕਿਹਾ ਜਾਂਦਾ ਉਹ ਵਿਧੀ ਆ। ਸ਼ਿਵ ਜੀ ਦਾ ਭਗਤ ਸੀ, ਇਹ ਉਹਦਾ ਵਿਧੀ ਆ। ਜਿਵੇਂ ਆਪਾਂ ਕਹਿੰਦੇ ਵੀ ਰਾਮ ਸਕੂਲ ਜਾਂਦਾ ਹੈ, ਸਕੂਲ ਜਾਂਦਾ ਹੈ, ਤਾਂ ਇਹਦੇ ਵਿੱਚੋਂ ਉਦੇਸ਼ ਕੀ ਆ? ਰਾਮ ਬਾਰੇ ਦੱਸਿਆ ਜਾ ਰਿਹਾ ਕਿ ਸਕੂਲ ਜਾਂਦਾ ਹੈ ਨਾ। ਰਾਮ ਕੀ ਆ ਜਾਊਗਾ? ਉਦੇਸ਼ ਆ ਜਾਊਗਾ। ਸਕੂਲ ਜਾਂਦਾ ਹੈ, ਉਹ ਕੀ ਆ? ਵਿਧੀ ਹੋ ਗਿਆ। ਅੱਗੇ ਕਾਰਕ ਦੀ ਕਿਸਮ ਦੱਸਣੀ ਆ। ਵਿਹੜਾ ਉਸਦੇ ਪੈਰਾਂ ਹੇਠੋਂ ਨਿਕਲ ਗਿਆ। ਹੇਠੋਂ, ਉਹ ਵਾਲਾ ਹਮੇਸ਼ਾ ਕੀ ਹੁੰਦਾ? ਉਪਾਦਾਨ ਕਾਰਕ, ਠੀਕ ਹੈ। ਪੈਰਾਂ ਹੇਠੋਂ, ਇਹ ਕਿਹੜਾ? ਉਪਾਦਾਨ ਕਾਰਕ ਆ। ਅੱਗੇ ਕਿਰਿਆ ਦਾ ਕਰਤਾ ਨਾਲ ਮੇਲ ਦੱਸਣਾ। ਨਿਰੰਜਨ ਨੇ ਮੁੜ ਪਹਿਲੇ ਰੁੱਖ ਹੀ ਪਾਸਾ ਮੋੜ ਲਿਆ। ਕਿਰਿਆ ਦਾ ਕਰਤਾ ਨਾਲ ਮੇਲ ਕਰਨਾ। ਮੋੜ ਲਿਆ ਕਿਰਿਆ ਇੱਕ ਵਚਨ ਪੁਲਿੰਗ ਆ, ਜਿਸ ਦਾ ਇੱਕ ਵਚਨ ਪੁਲਿੰਗ ਕਰਤਾ ਨਿਰੰਜਨ ਨਾਲ ਮੇਲ ਹੋਇਆ। ਆਪਾਂ ਨੇ ਦੱਸਣਾ ਵੀ ਕਿਵੇਂ ਮੇਲ ਹੋਇਆ। ਨਿਰੰਜਨ ਇੱਕ ਵਚਨ ਆ, ਠੀਕ ਹੈ, ਇੱਕ ਵਚਨ ਪੁਲਿੰਗ ਹੈ ਇਹ, ਤੇ ਮਤਲਬ ਕਿ ਇਸਤਰੀ ਲਿੰਗ ਨਹੀਂ ਹੈਗਾ, ਪੁਲਿੰਗ ਹੈ, ਤੇ ਉਹਦੇ ਨਾਲ ਜਿਹੜਾ ਕਿ ਇਹਦਾ ਕਿਰਿਆ ਦਾ ਮੇਲ ਹੋਇਆ ਹੋਇਆ, ਇੱਕ ਵਚਨ ਪੁਲਿੰਗ। ਅੱਗੇ ਹੈਗਾ ਕਾਲਕੀ ਕਿਰਿਆ ਦੱਸਣੀ ਆ। ਮੈਂ ਸਕੂਲੋਂ ਜਾ ਕੇ ਮੈਚ ਦੇਖਿਆ। ਕਾਲਕੀ, ਕਾਲਕੀ ਤਾਂ ਦੇਖਿਆ, ਠੀਕ ਹੈ, ਇਹ ਆ ਜੂਗੀ ਕਾਲਕੀ ਕਿਰਿਆ ਦੀ।